ਮੇਰਾ ਨਾਮ ਸੰਜੀਤ ਕੁਮਾਰ ਗੁਰੂ ਲਾਲ ਫਰਮਦਾ ਪਾਲਕ ਜਿੱਥੇ ਇਹਨਾਂ ਸ਼ਰਤਾਂ ਕਰਕੇ ਲੱਕੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਇਨੀ ਕਿੰਨਾ ਕਲਾ ਸਾਰਾ ਜ਼ੀਰੋ ਹੋ ਗਿਆ 25 ਸਾਲ ਹੋ ਗਏ ਮਿਹਨਤ ਕਰਦੇ ਆ ਨਾ ਸਾਨੂੰ ਕੋਈ ਨਸ਼ੇ ਦਾ ਆਇਆ ਬਸ ਸਿਰਫ ਇਹਨੇ ਰਾਏ ਦਾ ਇਹਨੂੰ ਦੁਕਾਨ ਤੋਂ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ ਅਸੀਂ ਕਿੰਨੇ ਵਜੇ ਗਏ ਅਸੀਂ 2 ਵਜੇ ਇੱਥੋਂ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਿਰਫ ਇਹਦਾ 2 ਵਜੇ ਦਾ ਕੋਣ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਏ ਤੇ ਅਸੀਂ ਭੱਜ ਕੇ ਆਇਆ ਤੇ ਦੇਖ ਕੇ ਸਾਡਾ ਸਵਾਹੀ ਹੋ ਗਿਆ ਸਾਰਾ ਕੁਝ ਸਾਨੂੰ ਇਨਸਾਫ ਇਨਸਾਫ ਦਵਾਇਆ ਜਾ ਠੱਕਾ ਸੰਦੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹ ਉਹਨੇ ਅੱਗ ਲਾਈ ਏ ਉਹੀ ਦੁਕਾਨ ਨੂੰ ਕੁਝ ਨਹੀਂ ਆ ਮੇਰੀ ਸਾਰੀ ਤਿੰਨ ਮੰਜ਼ਲੀ ਦੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸਵਾਹ ਹੋ ਗਿਆ ਮੇਰੇ ਆਪ ਪ੍ਰਸ਼ਾਸਨ ਨੂੰ ਇਹ ਕਿ ਮੇਰੇ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ ਅਵਾ ਮੈਂ ਅਸੀਂ ਦੁਕਾਨ ਬੜੀ ਵਜੇ ਕਰਦੇ ਸੀ ਸਾਟਾ ਜਿਹੜਾ ਥੱਲੇ ਰਹਿੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਹੈ ਉਨੇ ਰਣਜਨ ਤੌਰ ਤੇ ਅਗ ਲਾਈ ਹੈ ਸਾਨੂੰ 200% ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਉਹਦੀ ਬਾਈਂਡਿੰਗ ਹੈ ਤੇ ਸਾਨੂੰ 200% ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ ਹੈ ਸਾਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬੰਦੀ ਕਾਰਵਾਈ ਹੋ ਤੇ ਸਖਤੋ ਸਖਤ ਕੀਤੀ ਜਾਵੇ ਤੁਮ ਸਖਤੋ ਸਖਤ ਸਜ਼ਾ ਦਿੱਤੀ ਹੋਵੇ ਤੇ ਮਾਲੀ ਮਾਲੀ ਹੱਲਪ ਕੀਤੀ ਜਾਵੇ ਸਾਡੀ ਪਨਾਸੀ ਤੌਰ ਤੇ ਸਾਡਾ ਬਹੁਤ ਜਿਆਦਾ ਨੁਕਸਾਨ ਹੋਇਆ ਕਿਹੜਾ ਦੱਸ ਨਹੀਂ ਸਕਦੇ ਆਪਾਂ ਤੇ ਸਰਕਾਰ ਅਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸਾਨੂੰ ਫੇਰ ਦੁਬਾਰਾ ਚੱਕਣ ਦੀ ਕੋਸ਼ਿਸ਼ ਕਰੇ ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ ਕਿਉਂਕਿ ਰਾਤੀ ਕੋਈ 2:3 ਤੋਂ 3 ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗੀ ਸੀ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ ਪੁਲਿਸ ਵੈਰੀਫਿਕੇਸ਼ਨ ਕਰੂਗੀ ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ 5-6 ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ ਔਰ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਬੜਾ ਅਫਸੋਸ ਹੈ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ ਇਹਨਾਂ ਦਾ ਜਨਰਲ ਸਟੋਰ ਸੀਗਾ ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜਾ ਨੁਕਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਔਰ ਬਿਲਡਿੰਗ ਜਿਹੜੀ ਆ ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਹੁਣ ਕਰਵਾਵਾਂਗੇ ਪੀ ਡਬਲਯੂ ਡੀ ਤੋਂ ਕਿਉਂਕਿ ਉਹਦਾ ਇਹ ਆ ਕਿ ਇਹ ਹੁਣ ਸੇਫ ਆ ਜਾਂ ਸੇਫ ਆ ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ ਉਕੇ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ ਉਹ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ ਹਾਦਸਾ ਜਦੋਂ ਵੀ ਹੁੰਦਾ ਆ ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਆ ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕੇ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕੈਪੈਸਿਟੀ ਜ਼ਿਆਦਾ ਹੋਵੇ ਉਹ ਸਾਨੂੰ ਮਹਿਆ ਕਰਵਾਈ ਜਾਵੇ ਇਹ ਕਾਦੀਆਂ ਜੀ ਬੁੱਟਰ ਚੌਂਕ ਪਿੰਦਾ ਜੀ ਕਾਦੀਆਂ ਇੱਥੇ ਇੱਕ ਜਨਰਲ ਸਟੋਰ ਹੈ ਜੀ ਕੀ ਨਾਮ ਦਾ ਇਹ ਜਨਰਲ ਸਟੋਰ ਨੂੰ ਨਾ ਕਿਤੇ ਰਾਤ 3:00 ਵਜੇ ਸਾਨੂੰ ਪਤਾ ਲੱਗਾ ਕਿ ਤੇ ਧੁਖ ਦੀ ਧੁਖ ਦੀ ਅੱਗ ਕਿਤੇ ਲੱਗੀ ਆ ਉਹਦੇ ਸਬੰਧ ਵਿੱਚ ਮੇਰੇ ਐਸ ਐਚਓ ਕਾਦੀਆਂ ਨਿਰਮਲ ਸਿੰਘ ਫਿਰ ਆਏ ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੀ ਮਦਦ ਨਾਲ ਕਾਦੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਰੀ ਬੁਝਾ ਰਹੇ ਹਾਂ ਜੀ ਤੇ ਫਾਇਰ ਬ੍ਰਿਗੇਡ ਵੀ ਮਗਾਇਆ ਹੋਏਗਾ ਮਗਾਇਏ ਗਏ ਨੇ ਉਸ ਦੇ ਸਬੰਧ ਵਿੱਚ ਅੱਜ ਸਰੀਏ ਨੂੰ ਆਗੂ ਨੂੰ ਪਹਾਰਿਆ ਹੈ ਤੇ ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਅਸੀਂ ਇਸ ਕੰਮ ਵਿੱਚ ਲੱਗੇ ਹੋਏ ਹਾਂ ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ ਚਾ ਲੇਕਨ ਹਾਲੇ ਇਨੀ ਕੰਟਰੋਲ ਚ ਨਹੀਂ ਸਮਝੀ ਜਾ ਸਕਦੀ ਕਿਉਂਕਿ ਜਨਰਲ ਸਟੋਰ ਹੈ ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਹੈ ਜਿਸ ਦੇ ਨਾਲ ਜ ਆਪਾਂ ਨੁਕਸਾਨ ਦਾ ਕਾਫੀ ਖਰਚਾ ਹੈ ਤੇ ਬਿਲਡਿੰਗ ਡਿਗਣ ਦਾ ਵੀ ਖਰਚਾ ਹੈ ਇਹ ਮੈਂ ਇੱਥੇ ਦੇ ਨੇੜੇ ਤੇਰੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇਰੇ ਬਿਲਕੁਲ ਨਾ ਹੋ ਅਤੇ ਜਿਹੜੇ ਨੇੜੇ ਤੇਰੇ ਦੁਕਾਨ ਨੇ ਘਰਾਂ ਨੇ ਤਕਰੀਬਨ ਅਸੀਂ ਖਾਲੀ ਕਰਾ ਰਹੇ ਆ ਕਿ ਬਾਕੀ ਅਸੀਂ ਜੋ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਵੱਲੋਂ ਵੀ ਅਸੀਂ ਜੋ ਪ੍ਰਸ਼ਾਸਨ ਪ੍ਰਬੰਧ ਕੀਤੇ ਹੋਏ ਨੇ ਅੱਗ ਦੇ ਕਾਰਨ ਨਾਲ ਕੋਈ ਪਤਾ ਨਹੀਂ ਲੱਗ ਸਕਿਆ ਕਾਰਨ ਨਾਲ ਬਾਅਦ ਹੀ ਇਨਵੈਸਟੀਗੇਸ਼ਨ ਹੈ ਪਹਿਲਾਂ ਫਿਲਹਾਲ ਸਾਡਾ ਮੋਟਰ ਹੋ ਕੇ ਅਸੀਂ ਪਹਿਲਾਂ ਅੱਗ ਨੂੰ ਬੁਝਾਈ ਕਿ ਮੇਰਾ ਨਾਮ ਸੰਜੀਤ ਕੁਮਾਰ ਗੁਰੂ ਲਾਲ ਫਰਮਦ ਕਾਲ ਜਿੱਥੇ ਇਹਨਾਂ ਨੇ ਸ਼ਰਾਰਤ ਕਰਕੇ ਲੱcke ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਨਹੀਂ ਕਿੰਨਾ ਕਲਾ ਸਾਰਾ ਜ਼ੀਰੋ ਹੋ ਗਿਆ 25 ਸਾਲ ਹੋ ਗਏ ਮਿਹਨਤ ਕਰਦੇ ਆ ਨਾ ਸਾਨੂੰ ਕੋਈ ਨਸ਼ੇ ਦਾ ਆਇਆ ਬਸ ਸਿਰਫ ਇਹਨੇ ਕਿਰਾਏ ਦਾ ਇਹਨੂੰ ਦੁਕਾਨ ਤੇ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ